ਤੂੜੀ ਵਾਲੀ ਮਸ਼ੀਨ ਤੇ ਕੰਪਿਊਟਰ ਕਰਾਹ ਦੀ ਪ੍ਰਦਰਸ਼ਨੀ ਲਗਾਈ ਗਈ ਹੈ। ਨਵੀਂ ਤਕਨੀਕ ਦੇ ਨਾਲ ਇੰਪਲੀਮੈਂਟ ਤਿਆਰ ਕਰਕੇ ਦਿੱਤੇ ਜਾਂਦੇ ਨੇ। ਇਹ ਕੰਪਨੀ ਕਿਸਾਨਾਂ ਦੀ ਹੈ। ਜਿਵੇਂ ਕਿ ਇਹ ਤੂੜੀ ਵਾਲੀ ਮਸ਼ੀਨ ਹੈ ਤੇ ਇਹਦੇ ਵਿੱਚ ਤਿੰਨ ਮਾਡਲ ਆਉਂਦੇ ਨੇ, 57 ਇੰਚੀ, 63 ਇੰਚੀ ਤੇ ਇੱਕ deluxe model. Powder coated paint ਹੋਇਆ ਹੋਇਆ ਜੀ ਤੇ ਜਿਹੜੀ ਚਾਦਰ ਹੈ ਉਹ ਵੀ ਮੋਟੀ ਲੱਗੀ ਹੋਈ ਹੈ ਤੇ ਜਲਦੀ ਮਤਲਬ ਇਹਨਾਂ ਨੂੰ ਕੋਈ ਜੰਗਾਲ ਵਗੈਰਾ ਨਹੀਂ ਪੈਂਦਾ। ਕੋਈ ਵੀ ਫਸਲ ਹੈ, ਉਹਦੇ ਰਿਗਾਰਡਿੰਗ ਜੋ ਵੀ ਇੰਪਲੀਮੈਂਟ ਦੀ ਲੋੜ ਹੈ ਕਿਸਾਨ ਭਰਾ ਨੂੰ ਤੇ ਉਹ ਅਵੇਲੇਬਲ ਹੈ। ਜਿਹੜੇ ਲੇਜ਼ਰ ਲੈਵਲਰ ਨੇ, ਇਹ ਦੋ ਤਿੰਨ ਪ੍ਰਕਾਰ ਚ ਆਉਂਦੇ ਨੇ ਜੀ, ਜਿਵੇਂ 7 ਫੁੱਟ ਸਪੋਰਟਸ, 8 ਫੁੱਟ ਸਪੋਰਟਸ, 8 ਫੁੱਟ ਸਪੋਰਟਸ ਪਲੱਸ। ਉਹਦੀ ਰਿਪੇਅਰ ਵੀ ਬਹੁਤ ਘੱਟ ਹੈ। ਸਾਡੀ ਸੀਜ਼ਨ ਦੀ ਗਾਰੰਟੀ ਵੀ ਦਿੱਤੀ ਜਾਂਦੀ ਹੈ। ਜੇ ਕੋਈ ਵੀ ਕਿਸਾਨ ਭਰਾ ਨੂੰ ਕਿਤੇ ਪ੍ਰੋਬਲਮ ਆਉਂਦੀ ਹੈ ਤਾਂ ਉਹਨਾਂ ਨੂੰ ਉਹਨਾਂ ਦੇ ਫੀਲਡ 'ਚ ਜਾ ਕੇ ਸਰਵਿਸ ਦਿੱਤੀ ਜਾਂਦੀ ਹੈ ਜੀ। ਇਹਨੂੰ 50 ਹਾਰਸ ਪਾਵਰ ਦਾ ਟਰੈਕਟਰ ਚਲਾ ਸਕਦਾ ਜੀ ਤੇ ਜਿਵੇਂ 8 ਫੁੱਟਾ ਸਪੋਰਟਸ ਹੈ ਤੇ ਇਹਨੂੰ 60 ਹਾਰਸ ਪਾਵਰ ਦਾ ਟਰੈਕਟਰ ਵੀ ਚਲਾ ਸਕਦਾ। ਤੇ ਉਸ ਤੋਂ ਬਾਅਦ ਜਿਵੇਂ ਸਾਡੀ ਐਮ ਟਰੈਕ ਬਕਟ ਹੈ, ਉਹਨੂੰ ਵੀ 50 ਤੋਂ ਲੈ ਕੇ 60 ਹਾਰਸ ਪਾਵਰ ਦਾ ਟਰੈਕਟਰ ਵਧੀਆ ਡਰਾਈਵ ਕਰ ਸਕਦਾ।
ਜੇ ਕਿਸੇ ਨੇ, ਮਤਲਬ ਕਿਸਾਨ ਭਰਾ ਨੇ ਇਹ ਲੇਜ਼ਰ ਲੈਵਲ ਲੈਣਾ ਹੈ, ਤਾਂ ਤੁਸੀਂ ਇਹਦੀ ਸਿਖਲਾਈ ਵੀ ਦਿੰਦੇ ਹੋ ਉਹਨੂੰ? ਅਸੀਂ ਜਗਜੀਤ ਦੇ ਸਟਾਲ ਤੇ ਖੜੇ ਹਾਂ, ਆਓ ਜਾਣਦੇ ਹਾਂ ਇਹਨਾਂ ਤੋਂ। ਵੀਰ ਜੀ, ਜਿਵੇਂ ਆਹ ਰੀਪਰ ਹੈ, ਇਹਦੀ ਕੀ ਉਹ ਕੋਸਟ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਇੱਥੇ ਜਗਤਜੀਤ ਗਰੁੱਪ ਵੱਲੋਂ ਇੱਥੇ ਤੂੜੀ ਵਾਲੀ ਮਸ਼ੀਨ ਤੇ ਕੰਪਿਊਟਰ ਕਰਾਹ ਦੀ ਪ੍ਰਦਰਸ਼ਨੀ ਲਗਾਈ ਗਈ ਹੈ। ਕਿਸਾਨ ਭਰਾ ਇੱਥੇ ਪਹੁੰਚਦੇ ਨੇ ਤੇ ਉਹਨਾਂ ਨੂੰ ਹਰ ਸਾਲ ਜਗਤਜੀਤ ਗਰੁੱਪ ਵੱਲੋਂ ਨਵੀਂ ਤਕਨੀਕ ਦੇ ਨਾਲ ਇੰਪਲੀਮੈਂਟ ਤਿਆਰ ਕਰਕੇ ਦਿੱਤੇ ਜਾਂਦੇ ਨੇ। ਇਹ ਕੰਪਨੀ ਕਿਸਾਨਾਂ ਦੀ ਹੈ। ਕਿਸਾਨ ਭਰਾਵਾਂ ਦੇ ਸੁਝਾਅ ਲੈ ਕੇ ਅਸੀਂ ਜੋ ਵੀ ਨਵਾਂ ਇੰਪਲੀਮੈਂਟ ਲੈ ਕੇ ਆਉਂਦੇ ਹਾਂ, ਉੱਦਾਂ ਹੀ ਅਸੀਂ ਕੋਈ ਨਵੀਂ ਤਕਨੀਕ ਦੇ ਨਾਲ ਤਿਆਰੀ ਕਰਦੇ ਹਾਂ। ਸਾਡੇ ਇੱਥੇ ਜਿਵੇਂ ਕਿ ਇਹ ਤੂੜੀ ਵਾਲੀ ਮਸ਼ੀਨ ਹੈ ਤੇ ਇਹਦੇ ਵਿੱਚ ਤਿੰਨ ਮਾਡਲ ਆਉਂਦੇ ਨੇ, 57 ਇੰਚੀ, 63 ਇੰਚੀ ਤੇ ਇੱਕ ਡੀਲੈਕਸ ਮਾਡਲ। ਜਿਹੜਾ ਡੀਲੈਕਸ ਮਾਡਲ ਹੈ, ਉਹ ਤਾਂ ਸਾਡਾ ਆਉਣ ਵਾਲਾ ਮਾਡਲ ਹੈ ਜੀ ਤੇ ਬਹੁਤ ਹੀ ਵਧੀਆ ਤਕਨੀਕ ਦੇ ਨਾਲ ਤਿਆਰ ਕੀਤਾ ਗਿਆ। ਤੇ ਸਾਡੇ ਜਿੰਨੇ ਵੀ ਰੀਪਰ ਨੇ, ਇਹ ਘੱਟ ਤੋਂ ਘੱਟ ਟਾਈਮ 'ਚ ਟਰਾਲੀ ਭਰਦੇ ਨੇ ਤੇ ਆਸਾਨੀ ਨਾਲ ਭਰਦੇ ਨੇ ਤੇ ਇਹਨਾਂ ਦੀ ਰਿਪੇਅਰ ਵੀ ਬਹੁਤ ਘੱਟ ਹੈ। ਜਿਵੇਂ ਕਿ ਅੱਜ ਇਹ 2023 ਮਾਡਲ ਰੀਪਰ ਹੈ, ਆਉਣ ਵਾਲੇ 5-7 ਸਾਲ 'ਚ ਵੀ ਇਹਨਾਂ ਦੀ ਜੋ ਹਾਲਤ ਹੈ ਇੱਦਾਂ ਹੀ ਰਹਿਣੀ ਹੈ। ਪਾਊਡਰ ਕੋਟਡ ਪੇਂਟ ਹੋਇਆ ਹੋਇਆ ਜੀ ਤੇ ਜਿਹੜੀ ਚਾਦਰ ਹੈ ਉਹ ਵੀ ਮੋਟੀ ਲੱਗੀ ਹੋਈ ਹੈ ਤੇ ਜਲਦੀ ਮਤਲਬ ਇਹਨਾਂ ਨੂੰ ਕੋਈ ਜੰਗਾਲ ਵਗੈਰਾ ਨਹੀਂ ਪੈਂਦਾ। ਤੇ ਉਸ ਦੇ ਨਾਲ ਸਾਡੇ ਜਗਤਜੀਤ ਗਰੁੱਪ ਦੇ ਸਾਰੇ ਹੀ ਇੰਪਲੀਮੈਂਟ ਆਉਂਦੇ ਨੇ, ਜਿਵੇਂ ਕਿ ਕੋਈ ਵੀ ਫਸਲ ਹੈ, ਉਹਦੇ ਰਿਗਾਰਡਿੰਗ ਜੋ ਵੀ ਇੰਪਲੀਮੈਂਟ ਦੀ ਲੋੜ ਹੈ ਕਿਸਾਨ ਭਰਾ ਨੂੰ, ਤੇ ਉਹ ਅਵੇਲੇਬਲ ਹੈ। ਆਲ ਓਵਰ ਇੰਡੀਆ 'ਚ ਹੀ ਸਾਡੇ ਡੀਲਰ ਨੇ, ਜਿੱਥੇ ਵੀ ਕੋਈ ਇੰਪਲੀਮੈਂਟ ਦੀ ਲੋੜ ਹੁੰਦੀ ਹੈ ਤੇ ਡੀਲਰ ਤੋਂ ਹੀ ਪ੍ਰੋਵਾਈਡ ਕੀਤਾ ਜਾਂਦਾ ਹੈ। ਬਾਕੀ ਸਾਡਾ ਇੱਕ ਟੋਲ ਫ੍ਰੀ ਨੰਬਰ ਵੀ ਹੈ 91000 37000। ਕੋਈ ਵੀ ਕਿਸਾਨ ਭਰਾ ਨੇ ਕੋਈ ਜਾਣਕਾਰੀ ਲੈਣੀ ਹੋਵੇ ਇੰਪਲੀਮੈਂਟ ਦੀ ਤਾਂ ਇਹ ਨੰਬਰ 'ਤੇ ਕਾਲ ਕਰੇ ਤਾਂ ਉਹਨੂੰ ਹਰ ਕੋਈ ਜਾਣਕਾਰੀ ਦਿੱਤੀ ਜਾਊ। ਬਾਕੀ ਸਾਡੇ ਹਰ ਸਾਲ ਜੋ ਵੀ ਨਵੇਂ ਇੰਪਲੀਮੈਂਟ ਆਉਂਦੇ ਨੇ, ਉਹ ਸਾਡੇ YouTube 'ਤੇ ਚੈਨਲ 'ਤੇ ਸਾਰੇ ਅਪਡੇਟ ਹੁੰਦੇ ਨੇ ਜੀ। ਜਗਤਜੀਤ ਗਰੁੱਪ ਵੱਲੋਂ ਸਾਰੇ ਹੀ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ 'ਤੇ, ਤੇ ਉਮੀਦ ਕਰਦੇ ਹਾਂ ਅਸੀਂ ਹੋਰ ਵੀ ਵਧੀਆ ਇੰਪਲੀਮੈਂਟ ਲੈ ਕੇ ਆਵਾਂਗੇ ਕਿਸਾਨ ਭਰਾਵਾਂ ਲਈ।
ਤੇ ਜਿਹੜਾ ਤੁਸੀਂ ਆਹ ਲੇਜ਼ਰ ਲੈਵਲਰ ਹੈ ਤੇ ਇਹਦੀ ਕੀ ਕੀਮਤ ਹੈ ਜੀ?
ਧੰਨਵਾਦ। ਹਾਂਜੀ। ਸਾਡੇ ਜਿਹੜੇ ਲੇਜ਼ਰ ਲੈਵਲਰ ਨੇ, ਇਹ ਦੋ ਤਿੰਨ ਪ੍ਰਕਾਰ ਚ ਆਉਂਦੇ ਨੇ ਜੀ, ਜਿਵੇਂ 7 ਫੁੱਟ ਸਪੋਰਟਸ, 8 ਫੁੱਟ ਸਪੋਰਟਸ, 8 ਫੁੱਟ ਸਪੋਰਟਸ ਪਲੱਸ, ਤੇ ਉਸ ਤੋਂ ਬਾਅਦ ਸਾਡੀ ਇੱਕ ਐਮ ਟਰੈਕ ਬਕਟ ਵੀ ਆਉਂਦੀ ਹੈ ਤੇ ਉਹ ਓਪਨ ਹੁੰਦੀ ਹੈ 7 ਫੁੱਟ, 8 ਫੁੱਟ, 9 ਫੁੱਟ।
ਹਾਂਜੀ ਹਾਂਜੀ।
ਉਹਨੂੰ ਆਪਾਂ ਜਿਵੇਂ ਵੀ ਜਿੱਦਾਂ ਆਪਾਂ ਨੂੰ ਲੋੜ ਹੈ, ਉਸ ਦੇ ਅਕੋਰਡਿੰਗ ਆਪਾਂ ਉਹਨੂੰ ਯੂਜ਼ ਕਰ ਸਕਦੇ ਹਾਂ। ਤੇ ਸਾਡਾ ਸਿਸਟਮ ਵੀ ਆਪਣਾ ਹੀ ਆ ਜਗਤਜੀਤ ਦਾ, ਤੇ ਬਹੁਤ ਵਧੀਆ ਸਿਸਟਮ ਹੈ ਜੀ, ਤੇ ਰੇਂਜ ਉਹਦੀ ਪ੍ਰੋਵਾਈਡ ਹੁੰਦੀ ਹੈ, ਤੇ ਉਸ ਤੋਂ ਬਾਅਦ ਉਹਦੀ ਰਿਪੇਅਰ ਵੀ ਬਹੁਤ ਘੱਟ ਹੈ। ਸਾਡੀ ਸੀਜ਼ਨ ਦੀ ਗਰੰਟੀ ਵੀ ਦਿੱਤੀ ਜਾਂਦੀ ਹੈ। ਜੇ ਕੋਈ ਵੀ ਕਿਸਾਨ ਭਰਾ ਨੂੰ ਕਿਤੇ ਪ੍ਰੋਬਲਮ ਆਉਂਦੀ ਹੈ ਤਾਂ ਉਹਨਾਂ ਨੂੰ ਉਹਨਾਂ ਦੇ ਫੀਲਡ 'ਚ ਜਾ ਕੇ ਸਰਵਿਸ ਦਿੱਤੀ ਜਾਂਦੀ ਹੈ ਜੀ।
ਤੇ ਇਹਨੂੰ ਕਿੰਨੇ HP ਦਾ ਟਰੈਕਟਰ ਚਲਾ ਸਕਦਾ ਜੀ?
ਇਹਨੂੰ 50 ਹਾਰਸ ਪਾਵਰ ਦਾ ਟਰੈਕਟਰ ਚਲਾ ਸਕਦਾ ਜੀ, ਤੇ ਜਿਵੇਂ 8 ਫੁੱਟਾ ਸਪੋਰਟਸ ਹੈ ਤੇ ਇਹਨੂੰ 60 ਹਾਰਸ ਪਾਵਰ ਦਾ ਟਰੈਕਟਰ ਵੀ ਚਲਾ ਸਕਦਾ। ਤੇ ਉਸ ਤੋਂ ਬਾਅਦ ਜਿਵੇਂ ਸਾਡੀ ਐਮ ਟਰੈਕ ਬਕਟ ਹੈ, ਉਹਨੂੰ ਵੀ 50 ਤੋਂ ਲੈ ਕੇ 60 ਹਾਰਸ ਪਾਵਰ ਦਾ ਟਰੈਕਟਰ ਵਧੀਆ ਡਰਾਈਵ ਕਰ ਸਕਦਾ।
ਜਿਵੇਂ ਕਿ ਜੀ ਜੇ ਕਿਸੇ ਨੇ ਮਤਲਬ ਕਿਸਾਨ ਭਰਾ ਨੇ ਇਹ ਲੇਜ਼ਰ ਲੈਵਲਰ ਲੈਣਾ ਹੈ ਤਾਂ ਤੁਸੀਂ ਇਹਦੀ ਸਿਖਲਾਈ ਵੀ ਦਿੰਦੇ ਹੋ ਉਹਨੂੰ?
ਹਾਂਜੀ, ਸਾਡੀਆਂ ਇੰਸਟਾਲੇਸ਼ਨ ਵਾਸਤੇ YouTube 'ਤੇ ਵੀਡੀਓਜ਼ ਅਪਡੇਟ ਨੇ, ਤੇ ਉਸ ਤੋਂ ਬਾਅਦ ਜੇ ਕੋਈ ਵੀ ਲੋੜ ਪੈਂਦੀ ਹੈ ਤਾਂ 91000 37000 'ਤੇ ਅਸੀਂ ਉਹਨਾਂ ਨੂੰ ਸਾਰੀ ਨੌਲੇਜ ਦੇ ਦਿੰਦੇ ਹਾਂ। ਸਾਡਾ ਲੈਵਲਰ ਜਿਵੇਂ ਇੰਸਟਾਲ ਕਰਨਾ ਤੇ ਉਹਦੀ ਸਾਰੀ ਵੀਡੀਓਗ੍ਰਾਫੀ ਜੋ ਵੀ ਹੈ ਉਹ YouTube 'ਤੇ ਅਪਡੇਟ ਹੈ ਜੀ। ਸਾਡੇ ਚੈਨਲ ਬਣੇ ਹੋਏ ਨੇ ਜਗਤਜੀਤ ਗਰੁੱਪ 'ਤੇ, ਤੇ ਜੋ ਵੀ ਸਾਡਾ ਇੰਪਲੀਮੈਂਟ ਆਉਂਦਾ ਅਸੀਂ ਪਹਿਲਾਂ YouTube 'ਤੇ ਅਪਡੇਟ ਕਰਦੇ ਹਾਂ।
ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ।